ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਦੋਸਤੋ ਗੁਰਸਾਹਿਬ ਸਿੰਘ ਹੈ। ਪਸ਼ੂ ਵਪਾਰ ਦਾ ਦੋਸਤੋ ਕੰਮ ਹੈ ਵੀਰ ਦਾ। ਰੂਟੀਨ ਦੇ ਵਿੱਚ ਪਸ਼ੂ ਜਿਹੜੇ ਆਉਂਦੇ ਆ ਵੀਰ ਦੇ ਇਸ ਫਾਰਮ ਤੇ, ਮੱਝਾਂ ਤੇ ਗਾਵਾਂ ਦੋਸਤੋ ਚੰਗੀਆਂ ਬਰੀਡ ਵਾਲੀਆਂ ਵੀਰ ਖਰੀਦ ਕੇ ਲਿਆਉਂਦਾ ਹਰ ਵਾਰੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਜਿਹੜੀ ਆ ਬਿਲਕੁਲ ਤਾਜ਼ੀ ਸੂਈ ਹੈ ਤੇ ਦੋ ਮੱਝਾਂ ਦੋਸਤੋ ਜਿਹੜੀਆਂ ਗੱਭਣੀਆਂ, ਸੂਆ ਇਹਨਾਂ ਤਿੰਨਾਂ ਮੱਝਾਂ ਦਾ ਦੂਜਾ ਦੂਜਾ ਵਾ। ਇਸ ਤੋਂ ਬਿਨਾਂ ਦੋਸਤੋ ਵੀਰ ਦੇ ਕੋਲ ਇੱਕ ਇਹ ਤਾਜ਼ੀ ਸੂਈ ਗਾਂ ਵਾ। ਇਹ ਦੋਸਤੋ ਤੀਜਾ ਸੂਆ ਮੰਨ ਲਿਓ, ਕੋਈ ਦੂਜਾ ਸੂਆ ਮੰਨ ਲਿਓ, ਦੋਸਤੋ ਤੁਹਾਡੇ ਤੇ ਕਨਫਰਮ ਹੈ। ਬੱਚਾ ਦੋਸਤੋ ਇਹਨੇ ਆ ਵੱਛੀ ਦਿੱਤੀ ਹੈ ਤੇ ਜਿਹੜੀ ਝੋਟੀ ਦੋਸਤੋ ਸੂਈ ਉਹਨੇ ਬੱਚਾ ਦਿੱਤਾ ਜੇ ਕੱਟਾ। ਤੇ ਕੱਟੀ ਹੈ ਵੀਰ ਦੇ ਮਗਰ? ਕੱਟੀ ਹੈ ਦੋਸਤੋ ਮੱਝ ਦੇ ਮਗਰ। ਡਿਟੇਲ ਦੋਸਤੋ ਇਹਨਾਂ ਪਸ਼ੂਆਂ ਤੋਂ ਜਿਹੜੀ ਬਣਦੀ ਸਾਰੀ ਆਪਾਂ ਵੀਰ ਗੁਰਸਾਹਿਬ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਜ਼ਰੂਰੀ ਬੇਨਤੀ ਹੈ, ਜ਼ਰੂਰ ਪ੍ਰਵਾਨ ਕਰਿਓ। ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੈ। ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ, ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਸਾਰੀ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ ਹੋ?
ਐ ਵਧੀਆ, ਠੀਕ ਠਾਕ ਵੀਰ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ ਜੀ। ਵੀਰ ਆਪਣਾ ਐਡਰੈਸ ਇੱਕ ਵਾਰੀ ਬੋਲ ਦਈਏ।
ਐਡਰੈਸ ਆਪਣਾ ਪਿੰਡ ਬਲੇਰ, ਨਾਮ ਨਾ ਸਾਹਿਬ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ। ਹਾਂਜੀ, ਠੀਕ ਹੈ ਜੀ।
ਹਾਂਜੀ। ਤੇ ਫੋਨ ਨੰਬਰ ਹੈਗਾ 75299 45428।
ਫੋਨ ਨੰਬਰ ਦੱਸ ਦਈਏ। ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਅੱਜ ਆਪਣੇ ਕੋਲ ਟੋਟਲ ਨਗ ਕਿੰਨੇ?
ਟੋਟਲ ਨਗ ਆਪਣੇ ਕੋਲ ਚਾਰ ਆ।
ਠੀਕ ਹੈ ਜੀ।
ਹਾਂਜੀ, ਦੋ ਤਿੰਨ ਮੱਝਾਂ, ਇੱਕ ਆ ਗਾਂ ਵਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਗਾਂ ਤੋਂ ਪਹਿਲਾਂ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ ਕੀ ਡਿਟੇਲ ਹੈ ਦੀ ਗਾਂ ਦੀ, ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ?
ਸੂਈ ਨੂੰ ਵੀਰ ਜੀ ਹੋ ਗਏ ਹੋਣਗੇ 12-13 ਦਿਨ।
ਅੱਛਾ ਜੀ,
ਤੇ ਬਾਕੀ ਕੋਈ ਆਪਾਂ ਲਿਆਂਦੀ ਆ, ਬਾਕੀ ਅਗਲਾ ਕੋਈ 20 ਦਿਨ ਗਿੱਲੇ, 15 ਕਿੱਲੇ, 10 ਕਿੱਲੇ, ਬਾਕੀ ਬੱਚਾ ਸਾਹਮਣੇ, ਸਬੂਤ ਸਾਹਮਣੇ ਆ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ ਵੀਰ?
ਹਾਂਜੀ, ਵੱਛੀ ਵੱਛੀ ਜੀ।
ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਹੈ ਤੇ ਵੱਛੀ ਦਾ ਦੋਸਤੋ ਤੁਸੀਂ ਪ੍ਰਿੰਟ ਆਪ ਚੈੱਕ ਕਰ ਸਕਦੇ। ਕਈ ਵਾਰ ਦੋਸਤੋ ਟੀਕਾ ਲੋਕੀ ਵੀਰ ਥੋੜ੍ਹੇ ਜਿਹੇ ਚਲੋ ਜਿਹੜੇ ਭਰਾਉਂਦੇ ਨਾਰਮਲ ਭਰਾਉਂਦੇ, ਉਹਦੇ ਨਾਲ ਬੱਚਾ ਥੋੜ੍ਹਾ ਜਿਹਾ ਆਊਟ ਹੋ ਜਾਂਦਾ। ਤੇ ਗਾਂ ਦਾ ਦੋਸਤੋ ਜਿਹੜਾ ਪ੍ਰਿੰਟ ਤੁਸੀਂ ਇਹ ਗਾਂ ਦਾ ਪ੍ਰਿੰਟ ਚੈੱਕ ਕਰ ਲਓ ਜੀ। ਅੱਛਾ ਵੀਰ, ਹੁਣ ਜਿਹੜਾ ਮੌਕੇ ਤੇ ਮੌਜੂਦਾ ਦੁੱਧ ਆ ਕਿੰਨਾ ਤਿਆਰ ਹੈ?
ਇਹ ਦੁੱਧ ਤਾਂ ਭਾਵੇਂ ਵੀਰ ਜੀ 16-17 ਕਿਲੋ ਹੋਵੇ, ਆਪਾਂ 15 ਕਿਲੋ ਚਵਾ ਕੇ ਦਵਾਂਗੇ ਜਿਹੜਾ ਚੋਲਣਾ।
15 ਕਿਲੋ ਚਵਾ ਕੇ। ਠੀਕ ਹੈ ਜੀ,
ਹਾਂਜੀ, ਵੀ ਆਹ ਗਾਂ ਅਜੇ ਰਾਤੀ ਆਈ, ਅਜੇ ਚੱਲੀਆਂ ਗਾਣੇ ਦਾ ਜੀ ਜਾ ਨਹੀਂ ਲਾਇਆ, ਤੇ ਬਾਕੀ ਅਜੇ ਗਾਂ ਆ ਗਈ ਤੇ ਗੋਹਾ ਗਾਹ ਬੜਾ ਲੱਗਾ, ਆ ਕੇ ਲਾਇਆ ਲੋਇਆ।
ਠੀਕ ਹੈ ਜੀ,
ਹਾਂਜੀ, ਸਾਂਭੀ ਨਹੀਂ ਗਿਆ ਜੀ।
ਠੀਕ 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 ਹੈ। ਸਾਂਭੀ ਕਿਸੇ ਨੇ ਘੱਟ ਹੈ ਨਾ, ਚੰਗੀ ਤਰ੍ਹਾਂ ਸਾਂਭੀ ਨਹੀਂ।
ਹਾਂਜੀ,
ਬਾਕੀ ਦੋਸਤੋ ਜਿਹੜੀ ਥਣਾਂ ਦੀ ਆ ਕੁਆਲਿਟੀ ਆ ਗਾਂ ਦੀ ਆ ਲਾਜਵਾਬ ਆ। ਤੁਸੀਂ ਦੋਸਤੋ ਆਪ ਚੈੱਕ ਕਰ ਲਓ, ਜਿਹੜੀਆਂ ਨਾੜਾਂ ਹਵਾਨੇ ਤੇ ਕਰੋ ਚੈੱਕ। ਤੇ ਦੋਸਤੋ ਜਿਹੜਾ ਥਣ ਹੱਥੀਂ ਚਵਾਈ ਮੁੱਠੀ ਦਾ ਥਣ ਦੋਸਤੋ ਬਹੁਤ ਵਧੀਆ ਵਾ, ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਤਾਂ ਵੀ ਹੋ ਸਕਦੀ ਹੈ।
ਬਾਕੀ ਠੰਡੀ ਧੀਰੀ ਬੜੀ ਆ, ਠੰਡੀ ਧੀਰੀ ਬੜੀ ਹਾਂ।
ਲਓ ਜੀ ਦੋਸਤੋ ਕਰੋ ਚੈੱਕ, ਐ ਬਿਲਕੁਲ ਪੂਰੀ ਸੀਲ ਲੱਗ ਗਿਆ ਜੀ। ਲਓ ਜੀ, ਠੀਕ ਹੈ ਵੀਰ।
ਹਾਂਜੀ।
ਅੱਛਾ ਵੀਰ, ਦੁੱਧ ਹੁਣ ਆਪਾਂ 15 ਕਿਲੋ ਦੱਸਿਆ ਹੈ ਨਾ?
15 ਕਿਲੋ ਜਿਹੜਾ ਹੁਣ ਚੋ ਲੈਣਾ, ਦੁੱਧ ਹੋਊਗਾ ਜ਼ਿਆਦਾ ਹੀ, ਆਪਾਂ 15 ਹੀ ਆਨੇ ਆ।
ਠੀਕ ਹੈ, 15 ਦੱਸਦੇ। ਠੀਕ ਹੈ,
ਕੋਈ ਆਵੇ ਵੀਰ ਤੇ ਇਹ ਚੋਗੇ ਨਾ ਆਖੇ ਵੀ ਤੂੰ ਦੱਸਿਆ ਕੁਛ ਤੇ ਨਿਕਲਿਆ ਕੁਛ।
ਨਿਕਲੇ। ਹਾਂਜੀ ਹਾਂਜੀ।
ਹਾਂਜੀ।
ਅੱਛਾ, ਤੇ ਵੀਰ ਇਹਦਾ ਮੁੱਲ ਕੀ ਕਰਨਾ ਆਪਾਂ?
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਇਹੋ ਜਿਹੀਆਂ ਗਾਵਾਂ ਨਾਲ ਜਿਹੜੇ ਸਾਡਾ ਬਾਜ਼ਾਰ ਚੱਲਣ ਡਿਆ 65 ਵੀ ਕਰੀ ਜਾਂਦੇ ਆ, ਤੇ ਆਪਾਂ ਗਾਂ ਦਾ 55,000 ਮੁੱਲ ਕਰਦੇ ਆ।
ਹਾਂਜੀ ਹਾਂਜੀ। ਅੱਛਾ ਜੀ, ਤੇ ਮਾਨਤਨ ਕਿੰਨਾ ਕੁ?
ਹਾਂਜੀ। ਮਾਨ ਤਾਂ 1000 2000 ਦੀ ਜ਼ਿਆਦਾ ਨਹੀਂ ਦੇਣਾ, ਆਪਾਂ ਮੁੱਲ ਉਹ ਕਰੀਦਾ ਜਿੰਨਾ ਕਵ ਲੈ ਲੈਣਾ।
ਯਾਨੀ ਕਿ 53,000 ਰੁਪਏ ਚ ਹੈ।
ਹਾਂ, 53,000 ਦੀ ਤੇ 52,000 ਦੀ ਹੱਦ ਹੋ ਜੂਗੀ ਛੋਟ ਛੱਪਾ ਕਰਕੇ।
ਠੀਕ ਠੀਕ।
ਹਾਂਜੀ ਹਾਂਜੀ।
ਲਓ ਦੋਸਤੋ, 52,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ। ਬਾਕੀ ਹਲਕਾ ਫੁਲਕਾ ਮੌਕੇ ਤੇ ਕੋਈ ਛੋਟ ਛੱਪਾ 100-200 ਰੁਪਈਆ ਜ਼ਰੂਰ ਹੋਊਗਾ। ਤੇ ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਇੱਕ ਵਾਰੀ, ਆ ਕਰੋ ਚੈੱਕ। ਕੱਦ ਕਾਠ ਦੋਸਤੋ ਗਾਂ ਦਾ ਪੂਰਾ ਫੁੱਲ ਆ। ਚਲੋ ਦੋਸਤੋ, ਕਿਸੇ ਵੀਰ ਨੇ ਸਾਂਭੀ ਹੈ, ਜਿੰਨੀ ਕੁ ਚਲੋ ਸੋਹਣੀ ਸਾਂਭੀ ਹੈ। ਬਾਕੀ ਦੋਸਤੋ ਜਿਹੜੀ ਅਡਰ ਕੁਆਲਿਟੀ ਆ ਗਾਂ ਦੀ ਤੁਸੀਂ ਆਪ ਚੈੱਕ ਕਰ ਸਕਦੇ ਜੇ। ਪੂਰਾ ਦੋਸਤੋ ਨਿੱਗਰ ਤੇ ਠੋਸ ਜਿਹੜਾ ਹਵਾਨਾ ਨੇ ਤਿਆਰ ਕੀਤਾ ਵਾ। 15 ਲੀਟਰ ਦੁੱਧ ਵੀਰ ਕਹਿੰਦਾ ਜਿਹੜਾ ਮਿੰਤੀ ਵਾਲਾ ਆਪਾਂ ਬਣਾ ਦੇਣਾ ਉਹ ਆ। ਦੋਸਤੋ ਦੁੱਧ ਭਾਵੇਂ ਵੇਖਣ ਨੂੰ ਕੋਈ 20 ਲੀਟਰ ਵੀ ਕਹਿ ਸਕਦਾ, ਜਿੰਨਾ ਅਡਰ ਨੇ ਤਿਆਰ ਕੀਤਾ ਵਾ।
ਕਰਦਾ ਲੰਮਾ
ਲੈ ਆ ਵੀਰ ਮੋੜ ਲਾ। ਕੱਦ ਕਾਠ ਦੋਸਤੋ ਗਾਂ ਦਾ ਪੂਰਾ, ਪੂਰੀ ਫੁੱਲ ਬਰੀਡ ਆ। ਬਾਕੀ ਦੋਸਤੋ ਦੁੱਧ ਆ ਤੁਹਾਡੀ ਸੇਵਾ ਤੇ, ਜਿੱਦਾਂ ਦੀ ਸੇਵਾ ਕਰੋਗੇ ਕਰਮਾਂ ਵਾਲੀਆਂ ਇਹ ਦੁੱਧ ਉਦਾਂ ਦਾ ਹੀ ਚਵਾ ਦਿੰਦੀਆਂ ਵਾ। 52,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਮੌਕੇ ਤੇ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਉਹਦਾ ਜ਼ਰੂਰ ਹੋਊਗਾ। ਨਾੜਾਂ ਦੋਸਤੋ ਕਰੋ ਹਵਾਨੇ ਦੇ ਚੈੱਕ, ਇਹਦੀ ਮਿਲਕ ਵੈਨ ਬਹੁਤ ਮੋਟੀ ਲੱਗੀ ਹੈ, ਬੱਚਾ ਨੇ ਵੱਛੀ ਦਿੱਤੀ ਹੈ। ਇਸ ਤੋਂ ਅੱਗੇ ਵੀਰ ਜੀ ਜਿਹੜੀ ਮੱਝ ਆ ਆਪਣੇ ਕੋਲ ਜਿਹੜੀ ਹੈ ਸੱਜਰ ਸੂਈ, ਇਹਦੀ ਕੀ ਡਿਟੇਲ ਹੈ?
ਵੀਰ ਜੀ, ਇਹ ਦੂਜੇ ਸੂਏ ਝੋਟੀ ਸੂਈ ਆ ਤੇ ਅੱਜ ਦਿਨ ਚੌਥਾ ਹੋ ਗਿਆ ਸੂਈ ਨੂੰ।
ਅੱਛਾ ਜੀ,
ਹਾਂਜੀ।
ਚੌਥਾ ਦਿਨ ਸੂਈ ਨੂੰ ਹੋ ਗਿਆ। ਠੀਕ ਹੈ ਜੀ।
ਭਾਵੇਂ ਉਹ ਕੋਈ ਦੁੱਧ ਗਿਣ ਲੇ, ਭਾਵੇਂ ਕੋਈ ਬੋਲਾ ਗਿਣ ਲੇ, ਹੋਊਗਾ 10 ਕਿਲੋ, ਆਪਾਂ 9 ਕਿਲੋ ਚਵਾ ਕੇ ਦਵਾਂਗੇ ਅੱਜ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਇਹ ਥੱਪੀ ਜੀ ਪਈ ਸੂਗੇ ਤੇ ਦੋ ਚੌਂ ਨਾਲ ਸਿੱਧੀ ਹੋ ਜੂਗੀ।
ਹਾਂਜੀ, ਆ ਸੂ ਕੇ ਬਹੁਤ ਥੋੜਾ ਜਿਹਾ ਲੱਪੇ ਦੇ ਵਿੱਚ ਜ਼ਰੂਰ ਆ ਜਾਂਦਾ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਇਹਨੇ ਵੀਰ ਬੱਚਾ ਕੀ ਦਿੱਤਾ?
ਇਹਨੇ ਵੀਰ ਜੀ ਕੱਟੀ ਦਿੱਤੀ ਆ।
ਕੱਟੀ ਦਿੱਤੀ ਹੈ ਦੋਸਤੋ, ਕੱਟੀ ਵੀ ਆ ਬਹੁਤ ਖੂਬਸੂਰਤ ਆ, ਕਰ ਲਓ ਚੈੱਕ ਇੱਕ ਵਾਰੀ,
ਹਾਂਜੀ, ਕੱਟੀ ਬਹੁਤ ਵਧੀਆ ਦਿੱਤੀ ਆ।
ਉਠਾ ਕੇ ਤੁਹਾਨੂੰ ਵਿਖਾ ਦਿੰਦਾ। ਲਓ ਜੀ ਦੋਸਤੋ ਕਰੋ ਚੈੱਕ। ਕੋਈ ਦੋਸਤੋ ਬੱਚਾ ਸਾਂਭ ਲੇ ਤੇ ਦੋਸਤੋ 1.5-2 ਸਾਲਾਂ ਦੇ ਵਿੱਚ ਬੱਚਾ ਜਿਹੜਾ ਨਾਲ ਹੀ ਬਿਲਕੁਲ ਤਿਆਰ ਹੋ ਜਾਂਦਾ।
ਬਾਕੀ ਬਹੁਤ ਰਵੇ ਦੀ ਮੈਂ ਕੱਦ ਵੇਖੋ ਕਿੱਡਾ ਮੈਂ ਦਾ।
ਹਾਂਜੀ ਹਾਂਜੀ। ਸੂ ਕੇ ਦੋਸਤੋ ਲੱਪਾ ਥੋੜਾ ਜਿਹਾ ਜ਼ਰੂਰ ਤੁਹਾਨੂੰ ਮੈਂ ਦੱਸਤਾ ਪਹਿਲੇ।
ਹਾਂ, ਕੱਦ ਦੇ ਹਿਸਾਬ ਨਾਲ ਮੇਰੇ ਜਿੱਡਾ ਹੀ ਕੱਦ ਮੈਨੇ ਕੀਤਾ ਹੋਵੇ।
ਹਾਂਜੀ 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 ਹਾਂਜੀ। ਬਾਕੀ ਦੋਸਤੋ ਇਹਦੀ ਥਣਾਂ ਦੀ ਜਿਹੜੀ ਕੁਆਲਿਟੀ ਹੈ ਇਹ ਚੈੱਕ ਕਰ ਲਓ, ਬਹੁਤ ਵਧੀਆ ਦੋਸਤੋ ਥਣਾਂ ਦੀ ਸ਼ੇਪ ਆ।
ਹਾਂਜੀ।
ਅੱਛਾ ਵੀਰ ਜੀ, ਇਹਦਾ ਮੁੱਲ ਆਪਾਂ ਕੀ ਕਰਦੇ ਹਾਂ?
ਇਹਦਾ ਵੀਰ ਜੀ ਮੁੱਲ ਕਰਦੇ 90,000 ਰੁਪਈਆ ਤੇ ਦੇਣ ਲੈਣਾ ਇਹ ਹਾਂ 85,000 ਦੀ ਦੇ ਦਾਂਗੇ।
ਅੱਛਾ ਜੀ, ਤੇ ਠੀਕ ਹੈ ਜੀ,
ਹਾਂ, ਉਹਦੇ ਵਿੱਚ 1000 ਛੋਟ ਕਰਾਂਗੇ।
84,000 ਦੀ।
ਹਾਂ, 84,000 ਦੀ ਦੇਵਾਂਗੇ।
ਠੀਕ ਹੈ ਜੀ,
ਹਾਂਜੀ। ਆਪਾਂ ਇਹ ਨਹੀਂ ਵੀ ਦੱਸਾਂਗੇ ਕੁਛ ਨਿਕਲੂ ਕੁਛ, ਜੋ ਆਪਾਂ ਮੁੱਲ ਹੀ ਉਸ ਹਿਸਾਬ ਨਾਲ ਕਰਨਾ ਜਿਹੜੇ ਹਿਸਾਬ ਨਾਲ ਮਾਲ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮੁੱਲ ਦੋਸਤੋ ਵੀਰ ਦੇ ਹਿਸਾਬ ਦੇ ਹੁੰਦੇ, ਕੋਈ ਜ਼ਿਆਦਾ ਮੁੱਲ ਨਹੀਂ ਵੀਰ ਕਰਦਾ। 84,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮੌਕੇ ਤੇ ਜਿਹੜਾ ਕੋਈ ਵੀਰ ਭਰਾ ਖਰੀਦਣ ਕੋਲ ਥੋੜਾ ਬੜਾ ਮਾਨਤਾਨ ਦੋਸਤੋ ਜ਼ਰੂਰ ਹੋਊਗਾ। ਮੁੱਲ ਜਿਹੜੇ ਹੁੰਦੇ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਇੱਕ ਵਾਰੀ ਝੋਟੀ ਨੂੰ।
ਕੱਦ ਕਾਠ ਦੋਸਤੋ ਮੈਂਹ ਦਾ ਪੂਰਾ ਉੱਚਾ ਲੰਬਾ ਤੇ ਜਿੰਨੀ ਆ ਸੋਹਣੀ ਸੁਨੱਖੀ ਹੈ ਪੂਰੀ ਦੋਸਤੋ। ਆ ਕਰੋ ਚੈੱਕ ਤੁਸੀਂ ਆਪ। ਚਲਦੀ ਚਲਦੀ ਵੀਡੀਓ ਨੂੰ ਦੋਸਤੋ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਲਿਆ ਵੀਰ ਮੋੜ ਲਾ। ਦੋਸਤੋ ਬਿਲਕੁਲ ਨਿੱਕਾ ਨਿੱਕਾ ਰਿੰਗ ਸਿੰਗ, ਪੂਰੀ ਦੋਸਤੋ ਕੁੰਡੀ ਚੂਰ ਹੈ। ਪਿੱਠ ਪੁੜੇ ਦੀ ਦੋਸਤੋ ਚੌੜਾਈ ਸੋਹਣੀ ਤਿਆਰ ਕੀਤੀ ਹੈ ਮੱਝ ਨੇ।
ਹਾਂ ਹਾਂ।
ਬੈਕ ਸਾਈਡ ਤੋਂ ਦੋਸਤੋ ਉਹਦਾ ਅਡਰ ਕੁਆਲਿਟੀ ਚੈੱਕ ਕਰ ਲਓ। ਅੱਛਾ ਵੀਰ ਜੀ,
ਬਾਕੀ ਵੀਰ ਜੀ, ਬਾਕੀ ਝੋਟੀ ਜਿਹੜਾ ਘਰ ਰੱਖਣ ਨੂੰ ਲੈ ਜੂਗਾ ਨਾ, ਬਹੁਤ ਜ਼ਿਆਦਾ ਚੰਗੀ ਆ ਝੋਟੀ, ਸਿਰਫ ਸਾਂਭਣ ਸਾਂਭਣ ਵਾਲੀ ਆ।
ਸਾਂਭਣ ਵਾਲੀ, ਹਾਂਜੀ, ਸਾਂਭੀ ਕਿਸੇ ਨੇ ਕੱਢ, ਹਾਂਜੀ ਹਾਂ,
ਹਾਂ, ਜੇ ਸਾਂਭ ਹੈ ਝੋਟੀ ਵਾਧੇ ਦੀ ਗਾਂ, ਦੋ ਚਾਰ ਸੂਏ ਚੋ ਕੇ ਫੇਰ ਵਾਧੇ ਦੀ ਆ।
ਫੇਰ ਵੱਧ ਦੀ, ਹਾਂਜੀ ਹਾਂਜੀ ਹਾਂਜੀ, ਇਹ ਚ ਕਰਮਾਂ ਵਾਲੀਆਂ ਵਾਧਾ ਹੀ ਕਰਦੀਆਂ ਜੀ ਇਹ ਚ ਜਾਂਦੀਆਂ।
ਹਾਂਜੀ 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 ਹਾਂਜੀ।
ਅੱਛਾ ਵੀਰ, ਇਸ ਤੋਂ ਅੱਗੇ ਜਿਹੜੀ 3 ਨੰਬਰ ਤੇ ਮੱਝ ਆ, ਇਹਦੀ ਕੀ ਡਿਟੇਲ ਹੈ?
ਇਹ ਵੀਰ ਜੀ ਇਹ ਦੂਜੇ ਸੂਏ ਸੂਣਾ ਨੇ ਝੋਟੀ ਨੇ ਤੇ ਹਫਤਾ ਲੈ ਜੂਗੀ।
ਅੱਛਾ ਜੀ, ਇੱਕ ਹਫ਼ਤਾ ਖੜੂ ਜੀ।
ਹਾਂਜੀ, ਹਫਤਾ ਲੈ ਜੂਗੀ।
ਦੋਸਤੋ ਜੇ ਅਡਰ ਸੋਹਣਾ ਤਿਆਰ ਕਰੀ ਹੁੰਦੀ ਹੈ ਤੇ ਹਫ਼ਤੇ ਤੱਕ ਇਹ ਅਡਰ ਕਿੰਨਾ ਤਿਆਰ ਕਰ ਸਕਦੀ ਹੈ ਅੰਦਾਜ਼ਾ ਦੋਸਤੋ ਤੁਸੀਂ ਆਪ ਲਾ ਸਕਦੇ ਜੀ।
ਬਾਕੀ ਠੰਡੀ ਧੀਰੀ ਬੜੀ, ਆਪਾਂ ਡੰਗਰ ਹੀ ਉਹੋ ਜਿਹਾ ਲੈਣਾ ਵੀ ਜਿਹੜਾ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ। ਪੂਰੀ ਦੋਸਤੋ ਲਿਸ਼ਕ ਪੁਸ਼ਕ ਆ, ਬਰੀਕ ਚਮੜੀ, ਸਿੰਗਲ ਹੱਡੀ ਆ ਦੋਸਤੋ, ਕਰੋ ਚੈੱਕ ਜੀ। ਤੇ ਤੋਰ ਕੇ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਵੀਰ ਜੀ ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਵੀਰ ਜੀ ਮੁੱਲ ਇਹਦਾ 90,000 ਹੀ ਕਰਦੇ ਆ।
ਹਾਂਜੀ,
ਤੇ ਹਾਂ ਨਾ 85,000 ਦੀ ਹੋਊਗੀ।
ਅੱਛਾ ਜੀ, ਬਰਾਬਰ ਹੀ ਕਰਦੀ ਦੋਵੇਂ।
ਹਾਂ, ਬਰਾਬਰ ਹੀ ਆਪਾਂ ਤੈਨੂੰ ਬੜਾ ਮਾਲ ਹੀ ਉਸ ਹਿਸਾਬ ਨਾਲ ਲਈਦਾ, ਸੇਲ ਵਾਲਾ ਕੰਮ ਕਰੀਦਾ।
ਠੀਕ ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਇਹਦਾ ਵੀ ਮੁੱਲ ਵੀਰ ਨੇ 84,000 ਰੁਪਈਆ ਰੱਖਿਆ। 84,000 ਤੇ ਥੋੜਾ ਬੜਾ ਹਲਕਾ ਫੁਲਕਾ ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ। ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਇੱਕ ਵਾਰੀ ਜ਼ਰੂਰ।
ਬਾਕੀ ਕੋਈ ਵੇਚਣ ਵਾਲਾ ਲੈ ਜੂ ਤੇ ਉਹਨੂੰ ਵੀ ਰੋਟੀ ਜਾ ਕੇ ਰਜਮੀ ਦਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆਈਏ ਦੋਸਤੋ, ਸੂਣ ਦੇ ਵਿੱਚ ਟਾਈਮ ਜਿਹੜਾ ਪਿਆ ਹਫ਼ਤੇ ਤੋਂ 10 ਦਿਨ ਦਾ ਟਾਈਮ ਖੜ ਸਕਦੀ ਹੈ ਬੜੇ ਮਜ਼ੇ ਦੇ ਨਾਲ, ਕਿਉਂਕਿ ਇਹ ਰਾਜੀ ਹੈ ਪੂਰੀ।
ਆ ਇੱਧਰ ਆ ਜਾ।
ਅੱਛਾ ਵੀਰ, ਇਹਨੇ ਪਹਿਲੇ ਸੂਏ ਕਿੰਨਾ ਕੁ ਦੁੱਧ ਚੋਇਆ, ਕੋਈ ਕੀਤਾ ਪਤਾ?
ਪਹਿਲੇ ਸੂਏ ਵੀਰ ਜੀ 12 ਕਿਲੋ ਦੁੱਧ ਆਂਦੇ ਚੋਇਆ।
ਠੀਕ ਹੈ ਜੀ,
ਬਾਕੀ ਚਲੋ ਅਗਲੇ ਕਹਿਣ ਦੇ ਮੁਤਾਬਕ ਆ ਮਾਲਕ ਦੇ, ਅਗਲਾ ਮਾਲਕ ਦੇ ਚਲੋ ਜਿਹਨੇ ਵੇਚਣੀ ਕਈ ਕੁਛ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਲਿਓ ਜੀ ਲੈ।
ਤੇ ਬਾਕੀ ਦੁੱਧ ਹਾਰ ਕੀ ਦੂਜੇ ਸੂਏ 12 ਕਿਲੋ ਦੇ ਦੇ, ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਦੁੱਧ ਤੇ ਵੀਰ ਸਭ ਤੋਂ ਵੱਡੀ ਗੱਲ ਹੈ ਸੇਵਾ ਤੇ, ਜਿੱਦਾਂ ਦੀ ਕੋਈ ਵੀਰ ਸੇਵਾ ਕਰੂਗਾ, ਚੰਗਾ ਕੋਈ ਵਾਂਡੇ ਵੜੇਵਾਂ ਪਾ ਦੂਗਾ, ਦੁੱਧ ਵੱਧ ਵੀ ਸਕਦੀ ਹੈ।
ਹਾਂਜੀ, ਬਾਕੀ ਨਾ ਮੈਂ ਬਹੁਤ ਵੇਖਾ ਪੂਛ ਤਾਂ ਹੀ ਕਿਤੇ ਵਾਲ ਨਹੀਂ ਚਿੱਟਾ।
ਠੀਕ ਹੈ ਜੀ, ਹਾਲ ਦੋਸਤੋ ਕਰ ਲਓ, ਪੂਰੀ ਜੈਡ ਬਲੈਕ ਜੀ, ਫੇਸ ਤੋਂ ਲੈ ਕੇ ਤੇ ਪੂਛ ਤੱਕ ਦੋਸਤੋ ਐਨ ਪੂਰੀ ਜੈਡ ਬਲੈਕ, ਪਿਓਰ ਮੋਹਰਾ ਨਸਲ ਦੋਸਤੋ।
ਹਾਂ ਹਾਂ ਹਾਂ।
ਦੋਵਾਂ ਮੱਝਾਂ ਦਾ ਦੋਸਤੋ ਮੁੱਲ ਵੀਰ ਨੇ ਬਿਲਕੁਲ ਜਾਇਜ਼ ਹੀ ਮੰਗਿਆ ਵਾ ਤੇ ਇਸ ਤੋਂ ਅੱਗੇ ਤੀਜੇ ਨੰਬਰ ਤੇ ਇੱਕ ਮੱਝ, ਉਹ ਵੀ ਗੱਭਣ ਆ, ਉਹਦਾ ਵੀ ਆਪਾਂ ਵੀਰ ਤੋਂ ਪੁੱਛਦੇ ਹਾਂ ਕੀ ਇਹਦਾ ਰਿਕਾਰਡ ਹੈ। ਅੱਛਾ ਵੀਰ ਜੀ, ਜਿਹੜੀ ਇਸ ਤੋਂ ਅੱਗੇ 3 ਨੰਬਰ ਤੇ ਮੱਝ, ਇਹਦੀ ਕੀ ਡਿਟੇਲ ਹੈ?
ਇਹ ਵੀਰ ਜੀ ਸੂਆ ਨਹੀਂ ਉਤਰਾ, ਭਾਵੇਂ ਕੋਈ ਹੈਗਾ ਆਂਦੇ ਨੇ ਦੂਜੇ ਘਰ ਵਾਲੇ, ਭਾਵੇਂ ਕੋਈ ਦੂਜਾ ਗਿਣ ਕੇ ਲੈ ਜੇ, ਭਾਵੇਂ ਕੋਈ ਤੀਜਾ ਗਿਣ ਕੇ ਲੈ ਜੇ।
ਠੀਕ ਹੈ ਜੀ।
ਤੇ ਬਾਕੀ ਦਿਨ ਇਹ ਵੀ ਪੰਜ ਚਾਰ ਖੜਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਨੇ ਵੀਰੇ ਕਿੰਨਾ ਕੁ ਦੁੱਧ ਚੋਇਆ ਪਹਿਲੇ ਸੂਏ ਦੇ?
ਪਹਿਲੇ ਸੂਏ 10-11 ਕਿਲੋ ਦੁੱਧ ਉਹਦੇ ਚੋਂਦੇ ਰਹੇ ਆ।
ਨਾਰਮਲ ਸੇਵਾ ਤੇ। ਹਾਂਜੀ, ਕੋਈ ਲੱਸੀ ਹੈ ਨਾ?
ਹਾਂਜੀ ਹਾਂਜੀ। ਤੇ ਬਾਕੀ ਨਾ ਮੈਂ ਲੱਸੀ ਲੱਸੀ ਆ, ਜੇ ਕਿਤੇ ਇਹੋ ਮੈਂ ਸਾਂਭੀ ਤੇ 1.25 ਲੱਖ ਦੀ ਮੈਂ।
ਹਾਂਜੀ ਹਾਂਜੀ
ਹਾਂਜੀ।
ਲਾ, ਹਾਂਜੀ ਹਾਂਜੀ, ਇਹ ਤੇ ਗੱਲ ਹੈ। ਅੱਛਾ ਤੇ ਵੀਰ ਇਹਦਾ ਕੀ ਮੁੱਲ ਹੈ?
ਇਹਦਾ ਮੁੱਲ ਜੇ ਹੁੰਦੀ ਮੈਂ ਰਾਜੀ ਫਿਰ ਤੇ ਤਾਂ ਦੱਸਿਆ ਵੀ ਲੱਖੋਂ ਬਾਹਰ ਹੀ, ਤੇ ਅੱਜ ਮੁੱਲ ਇਹਦਾ 65,000 ਰੁਪਏ ਕਰਦੇ ਆ।
ਹਾਂਜੀ ਹਾਂਜੀ।
ਹਾਂਜੀ, 65 ਚ ਦੋ ਛੱਡ ਦਾਂਗੇ, 63,000 ਦੀ ਮੈਂ ਦੇ ਦਾਂਗੇ।
ਅੱਛਾ ਜੀ, 65 ਚੋਂ ਕਿੰਨਾ ਮਾਣ ਤੁਹਾਨੂੰ ਸਕਦਾ? 63 ਹੋ ਗਿਆ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਲੋ ਖੋਲੋ ਇਹਨੂੰ, ਕੱਢੀਏ ਬਾਹਰ। 65,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ, 2000 ਰੁਪਈਆ ਛੋੜ ਕਰਕੇ 63,000 ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਮਾਣ ਤਾਣ ਉਹਦਾ ਜ਼ਰੂਰ ਹੋਊਗਾ। ਆਰਡਰ ਕੁਆਲਿਟੀ ਜਿਹੜੀ ਦੋਸਤੋ ਕਰਮਾਂ ਵਾਲੀ ਸੋਹਣੀ ਤਿਆਰ ਕਰੀ ਦੀ, ਸਾਂਭੀ ਕਿਸੇ ਵੀਰ ਨੇ ਜ਼ਰੂਰ ਘੱਟ ਆ।
ਬਾਕੀ ਵਲੈਤਨ ਗਾਵਾਂ ਵਾਲਾ ਚੱਡ ਲੱਗਾ ਇਹਦੇ,
ਹਾਂਜੀ ਹਾਂਜੀ ਹਾਂਜੀ
ਇਹ ਹੀਰਾ ਕਿਸੇ ਨੇ ਨਾ ਰੂੜੀ ਜੀ ਨੱਪ ਛੱਡਿਆ।
ਹਾਂਜੀ ਹਾਂਜੀ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਤੇ ਬਾਕੀ ਪਿਆ ਤੇ ਆਰਡਰ ਕਿੰਨਾ ਤਿਆਰ ਕਰ ਸਕਦੀ ਹੈ ਅੰਦਾਜ਼ਾ ਤੁਸੀਂ ਦੋਸਤੋ ਖੁਦ ਲਾ ਸਕਦੇ ਜੇ। ਪਿੱਠ ਪੁੜੇ ਦੀ ਦੋਸਤੋ ਚੌੜਾਈ ਇਹਦੀ ਚੈੱਕ ਕਰ ਲਓ, ਸਿਰਫ ਦੋਸਤੋ ਸਾਂਭ ਘੱਟ ਆ, ਬਾਕੀ ਮੈਂਹ ਦੋਸਤੋ ਪੂਰੀ ਆ ਸਾਰੇ ਇੱਕ ਪਾਸਿਓਂ। ਆਰਡਰ ਜਿਹੜਾ ਇਹਨੇ ਦੋਸਤੋ ਤਿਆਰ ਕੀਤਾ, ਮੈਂ ਜਿਹੜੀ ਇਹੋ ਜਿਹੀ ਮਹੀਆਂ ਦਾ ਆਰਡਰ ਤਿਆਰ ਹੋਵੇ ਤੇ ਲੋਕੀ ਲੱਖ ਲੱਖ ਰੁਪਈਆ, 90-90 ਹਜ਼ਾਰ ਰੁਪਈਆ ਡਿਮਾਂਡ ਕਰਦੇ। ਲੈ ਆ ਵੀਰ ਮੋੜ ਲਾ। ਗਾਵਾਂ ਨਾਲੋਂ ਸਸਤਾ ਰੇਟ ਦੋਸਤੋ ਮੈਂਹ ਦਾ ਵੀਰ ਨੇ ਰੱਖਿਆ।
ਚਾਰੂ ਚਾਰੂ ਬੜੀ ਮੈਂ ਮਾਰੀ ਵੀ।
ਚਾਰੂ ਦੋਸਤੋ ਪੂਰੀ ਆ, ਤੁਸੀਂ ਵੇਖ ਸਕਦੇ ਜੇ ਬਾਹਰ ਲਿਆਂਦੀ ਵੀਰ ਨੇ ਤੇ ਘਾਹ ਤੇ ਦੋਸਤੋ ਇਹ ਮੂੰਹ ਰੱਖੀ ਜਾਂਦੀ। ਲਓ ਦੋਸਤੋ ਕਰੋ ਚੈੱਕ ਆਰਡਰ ਤੁਸੀਂ ਜਿਹੜਾ ਇਹਦੇ ਤੁਰੀ ਜਾਂਦੀ ਮੱਝ ਦਾ ਆਪ ਅੰਦਾਜ਼ਾ ਲਾ ਸਕਦੇ। ਅਜੇ ਜਿਹੜੀਆਂ ਵਲ ਢਿੱਲਾਂ ਪਈਆਂ ਸੂੰਦੇ ਸਮੇਂ ਤੱਕ ਇਹਨੇ ਉਹ ਪੂਰੀਆਂ ਕਰ ਦੇਣੀਆਂ ਸਾਰੀਆਂ। ਚੰਗੀ ਸੇਵਾ ਵਾਲਾ ਕੋਈ ਵੀਰ ਲੈ ਗਿਆ ਦੁੱਧ ਦੋਸਤੋ ਇਹਨੇ 10 ਤੋਂ 12 ਦੇ ਵਿੱਚ ਵਿੱਚ ਬੜੇ ਮਜ਼ੇ ਨਾਲ ਜਿਹੜਾ ਚਵਾ ਦੇਣਾ ਆਰਡਰ ਦੇ ਹਿਸਾਬ ਦੇ ਨਾਲ। ਮੁੱਲ ਦੋਸਤੋ 63,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ। ਦੋ ਮੱਝਾਂ ਦੋਸਤੋ ਗੱਭਣ ਆ, ਇੱਕ ਮੱਝ ਸੂਈ ਹੈ। ਗੱਭਣ ਪਸ਼ੂ ਨੂੰ ਦੋਸਤੋ ਤਿੱਪ ਕੇ ਚਾਰੇ ਥਣਾਂ ਦੀ ਪਾਸ ਕਰਕੇ ਫੇਰ ਦੋਸਤੋ ਖਰੀਦਿਆ ਕਰੋ ਤੇ ਜਿਹੜਾ ਪਸ਼ੂ ਦੋਸਤੋ ਸੂਇਆ ਵਾ ਉਹਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਦੋਸਤੋ ਖਰੀਦਿਆ ਕਰੋ। ਹਰ ਵੀਡੀਓ ਦੇ ਵਿੱਚ ਦੋਸਤੋ ਇਹੋ ਬੇਨਤੀ ਕਰਦਾ, ਪਸ਼ੂ ਖਰੀਦਣ ਲੱਗੇ ਵੀ ਕਾਹਲੀ ਨਾ ਕਰਿਆ ਕਰੋ, ਤਸੱਲੀ ਆਪਣੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।